ਜੇ ਤਾਂ ਇਹ ਕੰਮ ਮਿਲੀ ਜਾਵੇ ਸਹੀ ਢੰਗ ਤੇ ਸਾਰਾ, ਵੀ ਪਾਣੀ ਪੂਣੀ ਦਾ ਸਹੀ ਹਿਸਾਬ ਕਿਤਾਬ ਹੋ ਜੇ, ਫਿਰ ਤਾਂ ਬੰਦਾ ਤੀਹ ਵੀ ਪਾ ਦਿੰਦਾ, ਪੱਚੀ ਵੀ ਪਾ ਦਿੰਦਾ, ਊਂ ਲਗਭਗ ਮਸਾਂ ਵੀਹ ਕੁ ਦੇ ਐੜ ਗੇੜ ਹੁੰਦਾ। ਅਸੀਂ ਤਾਂ ਸੋਚਦੇ ਹਾਂ ਵੀ ਨਰਮਾ ਹੋਣ ਲੱਗ ਜੇ ਠੀਕ ਆ, ਵੀ ਨਾਲੇ ਤਾਂ ਸਾਰੇ ਪਰਿਵਾਰ ਦਾ ਕੰਮ ਚੱਲੀ ਜਾਂਦਾ। ਹੁਣ ਪਰਿਵਾਰ ਪਿੱਛੇ ਬੈਠਾ ਬੇਕਾਰ ਹੋਇਆ ਵੀ ਅਸੀਂ ਸਾਡਾ ਤਾਂ ਕੰਮ ਚੱਲੀ ਜਾਂਦਾ ਰਹਿੰਦਾ, ਚੱਲ ਬੰਦੇ ਦਾ ਕੰਮ ਤਾਂ ਮੁੱਕਦਾ ਹੀ ਨਹੀਂ ਗਾ।
ਹੂੰ।
ਤੇ ਇਸ ਕਰਕੇ ਅਸੀਂ ਤਾਂ ਕਹਿੰਦੇ ਹਾਂ ਵੀ ਨਰਮਾ ਦੂਰੀ ਤੋਂ ਬੀਜਣ ਲੱਗਣ ਲੋਕ। ਹਾਂ, ਜ਼ਿਮੀਂਦਾਰ ਵੀ ਸੌਖੇ ਸੀ, ਅਸੀਂ ਵੀ ਸੌਖੇ ਸੀਗੇ, ਪੱਠੇ ਨੀਰੇ ਦਾ ਪਸ਼ੂ ਪਲ ਜਾਂਦੇ। ਹੁਣ ਨਾ ਤਾਂ ਪਸ਼ੂ ਖੇਤਾਂ ਦੇ ਵਿੱਚ ਤਾਂ ਊਂ ਹੈ ਨਹੀਂ ਗਾ ਪੱਠੇ ਪੁੱਠੇ, ਤੇ ਪਸ਼ੂਆਂ ਪਸ਼ੂਆਂ ਨੂੰ ਖਰਾਬ ਹੀ ਆ। ਜਦੋਂ ਤਾਂ ਬੰਦਾ ਇਕੱਲਾ ਹੋਵੇ, ਇਕੱਲਾ ਬੰਦਾ ਤਾਂ ਨਹੀਂ ਨਿੱਕਲ ਸਕਦਾ ਸੀਰ ਚੋਂ।
ਹੂੰ।
ਜਦੋਂ ਪਿੱਛੇ ਪਰਿਵਾਰ ਦਾ ਮਾੜਾ ਜਿਹਾ ਆਸਰਾ ਹੋ ਜੇ, ਫਿਰ ਚੱਲ ਆਪਦੀ ਲੱਦ ਪਲੱਦ ਕਰਕੇ ਬੰਦਾ ਸੀਰ ਚੋਂ ਕੇਰਾਂ ਨਿਕਲ ਜਾਂਦਾ।
ਦੋਸਤੋ, ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਤੇ ਇੱਥੇ ਖੇਤੀ ਆ ਜਿਹੜਾ ਉਹ ਮੁੱਖ ਧੰਦਾ ਹੈਗਾ। ਸਿੰਧੂ ਘਾਟੀ ਦੀ ਸੱਭਿਅਤਾ ਤੋਂ ਲੈ ਕੇ ਹੁਣ ਤੀਕ ਆ ਜਿਹੜਾ ਆਪਾਂ ਦੇਖਦੇ ਆਏ ਆ ਕਿ ਮਨੁੱਖ ਨੇ ਆ ਜਿਹੜਾ ਉਹਦਾ ਸਭ ਤੋਂ ਵੱਡਾ ਜੋ ਕੰਮ ਸੀਗਾ ਉਹ ਖੇਤੀਬਾੜੀ ਰਿਹਾ। ਸ਼ਿਕਾਰ ਤੋਂ ਬਾਅਦ ਖੇਤੀਬਾੜੀ ਅਹਿਮ ਧੰਦਾ ਰਿਹਾ ਹੈਗਾ। ਤੇ ਪੰਜਾਬ ਦੇ ਵਿੱਚ ਸੱਠਵਿਆਂ ਦੇ ਦੌਰਾਨ ਆ ਜਿਹੜਾ ਇੱਥੇ ਇੱਕ ਨਵਾਂ ਹਰਾ ਇਨਕਲਾਬ ਆਇਆ। ਹਰੇ ਇਨਕਲਾਬ ਨੇ ਪੰਜਾਬ ਦੀ ਧਰਤੀ ਨੂੰ ਇੱਕ ਵਾਰੀ ਸਾਰੀ ਦੀ ਸਾਰੀ ਨੂੰ ਹਰੀ ਭਰੀ ਕੀਤਾ, ਪਰ ਉਹਦੇ ਨਾਲ ਕੁਛ ਕੁ ਅਲਾਮਤਾਂ ਵੀ ਆਈਆਂ। ਕਾਫੀ ਵੱਡੇ ਪੱਧਰ ਦੇ ਉੱਤੇ ਆ ਜਿਹੜੀਆਂ ਪਿੰਡਾਂ ਦੇ ਵਿੱਚ ਸਾਂਝਾਂ ਸੀਗੀਆਂ, ਤੰਦਾਂ ਸੀਗੀਆਂ, ਉਹ ਵੀ ਟੁੱਟੀਆਂ। ਕਾਫੀ ਵੱਡੇ ਪੱਧਰ ਦੇ ਉੱਤੇ ਰੁਜ਼ਗਾਰ ਦੀ ਵੀ ਕਮੀ ਆਈ ਹੈਗੀ ਆ। ਪਰ ਜੇਕਰ ਕਹਿੰਦੇ ਇੱਕ ਰਾਹ ਬੰਦ ਹੁੰਦਾ ਤੇ ਨਾਲ ਦੀ ਨਾਲ ਦੂਸਰਾ ਰਾਹ ਜਿਹੜਾ ਉਹ ਖੁੱਲ੍ਹ ਵੀ ਜਾਂਦਾ ਹੈਗਾ। ਭਾਵੇਂ ਹੁਣ ਪਹਿਲਾਂ ਵਰਗੀ ਆ ਜਿਹੜੀ ਪਿੰਡਾਂ ਦੇ ਵਿੱਚ ਸਾਨੂੰ ਸਾਂਝਦਾਰੀ ਦੇਖਣ ਨੂੰ ਨਹੀਂ ਮਿਲਦੀ, ਕਿ ਕੰਮ ਧੰਦੇ ਉਸ ਤਰ੍ਹਾਂ ਦੇ ਨਹੀਂ ਮਿਲਦੇ, ਪਰ ਹੁਣ ਜਿਹੜਾ ਨਵੇਂ ਤੌਰ ਤਰੀਕੇ ਦੇ ਸਮੇਂ ਦੇ ਵਿੱਚ ਨਵੇਂ ਕੰਮ ਧੰਦੇ ਜਿਹੜੇ ਸਾਨੂੰ ਦੇਖਣ ਨੂੰ ਮਿਲ ਰਹੇ ਆ। ਤੇ ਆਪਾਂ ਜ਼ਿਆਦਾਤਰ ਤੁਹਾਡੇ ਨਾਲ ਸੀਜ਼ਨਲ ਵੀਡੀਓ ਆ ਜਿਹੜੀਆਂ ਉਹ ਸਾਂਝੀਆਂ ਕਰਦੇ ਰਹਿੰਦੇ ਆ। ਤੇ ਹੁਣ ਇੱਕ ਹੋਰ ਸੀਜ਼ਨ ਆ ਜਿਹੜਾ ਨਵੇਂ ਤਰ੍ਹਾਂ ਦਾ ਸੀਜ਼ਨ ਲੱਗਣ ਲੱਗ ਗਿਆ, ਉਹ ਹੈਗਾ ਦਵਾਈਆਂ ਛਿੜਕਣ ਦਾ ਸੀਜ਼ਨ। ਪਹਿਲਾਂ ਮਜ਼ਦੂਰ ਭਾਈਚਾਰਾ ਜਿਹੜਾ ਦਿਹਾੜੀ ਤੀਕ ਮਹਿਦੂਦ ਸੀਗਾ, ਹੁਣ ਉਹ ਠੇਕੇ ਦੇ ਉੱਤੇ ਆ ਜਿਹੜਾ ਉਹ ਦਵਾਈ ਛਿੜਕ ਰਿਹਾ ਹੈਗਾ। ਆਪਾਂ ਬਾਈਆਂ ਦੇ ਨਾਲ ਗੱਲਬਾਤ ਕਰਾਂਗੇ ਕਿ ਕੀ ਹਿਸਾਬ ਕਿਤਾਬ ਆ, ਕਿੰਨਾ ਕੁ ਚੱਲਦਾ ਹੈਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ ਬਾਈ ਜੀ, ਇਹ ਦੱਸਿਓ ਕਿ ਪਹਿਲਾਂ ਤੁਸੀਂ ਕੀ ਧੰ ਕੰਮ ਧੰਦਾ ਕਰਦੇ ਸੀਗੇ ਤੇ ਹੁਣ ਆ ਜਿਹੜਾ ਇਸ ਕੰਮ ਵੱਲ ਨੂੰ ਕਿਵੇਂ ਆਏ ਹੈਗੇ?
ਪਹਿਲਾਂ ਜੀ ਸੀਰੀ ਬਹੁਤ ਸੀਰ ਕੱਟੇ ਆ ਬਹੁਤ ਜ਼ਿਆਦੇ, ਪੱਚੀ ਪੱਚੀ ਤੀਹ ਤੀਹ ਸਾਲ ਹੀ ਲਾਏ ਵੀ ਆ।
ਹੂੰ ਹੂੰ।
ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਪਰਿਵਾਰ ਦੇ ਨਾਲ ਫਰਕ ਪੈ ਗਿਆ ਸਾਡਾ, ਤੇ ਹੁਣ ਅਸੀਂ ਸਾਰੇ ਪਰਿਵਾਰ ਆਪਦਾ ਕਿੱਤਾ ਕਰਦੇ ਹਾਂ।
ਹੂੰ।
ਹੁਣ ਇਸ ਉਸ ਤੋਂ ਬਾਅਦ 'ਚ ਝੋਨਾ ਝੱਪਾ ਲਾ ਕੇ ਦਵਾਈਆਂ ਦਾ ਪੈਦਾ ਚੱਲੀ ਜਾਂਦਾ ਸਾਡਾ।
ਅੱਛਾ ਅੱਛਾ, ਇਹ ਦੱਸਿਓ ਕਿ ਇਸ ਕੰਮ ਦੇ ਵਿੱਚ ਆ ਜਿਹੜਾ ਕਿੰਨਾ ਕੁ ਪ੍ਰੋਫਿਟ ਹੈਗਾ? ਡਰੰਮੀ ਆਪਦੀ ਹੈਗੀ ਤੁਹਾਡੀ?
ਹਾਂਜੀ, ਡਰਮੀ ਸਾਡੀ ਆਪਦੀ ਹੈ ਜੀ।
ਕਿੰਨੇ ਦੀ ਲਈ ਸੀ?
ਇਹ ਜੀ ਊਂ ਦਾ ਅੱਠ ਕੁ ਹਜ਼ਾਰ ਦਾ, ਨੌ ਹਜ਼ਾਰ ਦਾ ਭੁੰਡਾ ਮਿਲ ਸਕਦਾ। ਇਹ ਚੱਲੀ ਲਈ ਸੀਗੀ, ਚਾਰ ਕੁ ਹਜ਼ਾਰ ਦੀ ਲਈ ਸੀਗੀ।
ਅੱਛਾ।
ਅੱਛਾ।
ਅਤੇ ਉਸ ਤੋਂ ਬਾਅਦ 'ਚ ਹੁਣ ਆਪਦੇ ਵਧੀਆ ਮਿਹਨਤ ਕਰਦੇ ਹਾਂ।
ਹੂੰ।
ਅਤੇ ਪੈਂਤੀ ਕੁ ਰੁਪਈਏ ਡਰੰਮੀ ਦੇ ਦੇ ਦਿੰਦੇ ਆ।
ਹੂੰ।
ਅਤੇ ਉਸ ਤੋਂ ਵਿੱਚ ਤੇਲ ਤੂਲ ਪਾ ਕੇ ਚਾ ਪੰਜ ਚਾਰ ਕੁ ਸੌ ਰੁਪਈਆ ਸਾਨੂੰ ਬਚ ਜਾਂਦਾ।
ਅੱਛਾ, ਕਿੰਨੀਆਂ ਕੁ ਡਰਮੀਆਂ ਪਾ ਦਿੰਦੇ ਹੱਥ ਨੂੰ? ਕੱਲਾ ਬੰਦਾ ਕਿੰਨੀਆਂ ਕੁ ਪਾ ਦਿੰਦਾ?
ਜੇ ਤਾਂ ਇਹ ਕੰਮ ਮਿਲੀ ਜਾਵੇ ਸਹੀ ਢੰਗ 'ਤੇ, ਸਾਰਾ ਵੀ ਪਾਣੀ ਪੂਣੀ ਦਾ ਸਹੀ ਹਿਸਾਬ ਕਿਤਾਬ ਹੋ ਜੇ, ਫਿਰ ਤਾਂ ਬੰਦਾ ਤੀਹ ਵੀ ਪਾ ਦਿੰਦਾ, ਪੱਚੀ ਵੀ ਪਾ ਦਿੰਦਾ, ਊਂ ਲਗਭਗ ਮਸਾਂ ਵੀਹ ਕੁ ਦੇ ਐੜ ਐੜ ਗੇੜ ਹੁੰਦਾ।
ਅੱਛਾ, ਵੀਹਾਂ ਕੁ ਦੀ ਐਵਰੇਜ ਪੈਂਦੀ ਹੈਗੀ, ਯਾਨੀ ਕਿ ਛੇ ਸੌ ਰੁਪਈਆ, ਸੱਤ ਸੌ ਦੇ ਕਰੀਬ ਦਿਹਾੜੀ ਕਈ ਵਾਰੀ ਪੈ ਜਾਂਦੀ ਹੈਗੀ।
ਹਾਂ ਹਾਂ, ਹਾਂਜੀ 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 ਹਾਂਜੀ।
ਅੱਛਾ, ਇਹ ਕਿੰਨੇ ਕਿੰਨੇ ਕੁ ਦਿਨਾਂ ਦਾ ਸੀਜ਼ਨ ਹੈਗਾ ਬਈ ਇਹ?
ਇਹ ਜੀ ਪਹਿਲਾਂ ਤਾਂ ਨਰਮਾ ਨਰਮਾ ਚੁਗਣ ਜਾ ਵੜਦੇ, ਊਂ ਹੁਣ ਕਹਿੰਦੇ ਲੰਮਾ ਸੀਜ਼ਨ ਲੱਗਦਾ ਵੀ ਮਹੀਨਾ ਜੇ ਚੱਲੂਗਾ ਦਵਾਈ ਦਾ ਕੰਮ ਹੋਰ।
ਅੱਛਾ ਅੱਛਾ, ਹਾਲੇ ਮਹੀਨਾ ਹੋਰ ਚੱਲਣਾ ਇਹ?
ਹਾਂਜੀ।
ਅੱਛਾ, ਅ, ਤੁਸੀਂ ਪਹਿਲਾਂ ਨਰਮਾ ਚੁਗਣ ਜਾਂਦੇ ਸੀਗੇ, ਨਰਮਾ ਚੁਗਣ ਦੇ ਨਾਲੋਂ ਇਹ ਕੰਮ ਬੈਸਟ ਬੈਸਟ ਲੱਗਦਾ ਜਾਂ ਨਰਮੇ ਵਾਲਾ ਕੰਮ ਵਧੀਆ ਲੱਗਦਾ?
ਨਹੀਂ, ਨਰਮੇ ਦਾ ਐਂ ਸੀ ਦਿਨ ਕੱਟਣੇ ਬਹੁਤ ਔਖੇ ਹੋ ਜਾਂਦੇ, ਕਿਤੇ ਜਾ ਕੇ ਝੁੱਗੀਆਂ 'ਚ ਵੀ ਕਈ ਵਾਰੀ ਪੈਣਾ ਪੈ ਜਾਂਦਾ ਸੀਗਾ।
ਅੱਛਾ।
ਅਤੇ ਕਈ ਵਾਰੀ ਕੋਈ ਚੰਗਾ ਘਰ ਘੁਰ ਮਿਲ ਜੇ ਰਹਿਣ ਬਹਿਣ ਨੂੰ, ਫਿਰ ਤਾਂ ਨਹੀਂ ਯਾਦ ਆਉਂਦਾ ਗਾ।
ਹੂੰ।
ਜਦੋਂ ਕਈ ਵਾਰੀ ਤੰਬੂਆਂ ਦੇ ਵਿੱਚ ਪੈਣਾ ਪੈ ਜਾਂਦਾ, ਉਦੋਂ ਯਾਦ ਆਉਂਦਾ।
ਅੱਛਾ, ਬਾਹਰ ਚੁਗਣ ਜਾਂਦੇ ਸੀ ਨਰਮਾ?
ਹਾਂਜੀ, ਬਾਹਰ ਚੁਗਣ ਜਾਂਦੇ, ਰਾਜਸਥਾਨ 'ਚ ਚੁਗਣ ਜਾਂਦੇ ਹੁੰਦੇ ਸੀ।
ਅੱਛਾ ਅੱਛਾ, ਤੁਹਾਨੂੰ ਪ- ਅ, ਤੁਸੀਂ ਦੇਖਿਆ ਹੋਣਾ, ਕਾਫੀ ਉਮਰ ਆ ਤੁਹਾਡੀ, ਪੰਜਾਬ ਦੇ ਵਿੱਚ ਪਹਿਲਾਂ ਬਹੁਤ ਵੱਡੇ ਪੱਧਰ ਦੇ ਉੱਤੇ ਨਰਮਾ ਹੁੰਦਾ ਸੀ, ਪਰ ਹੁਣ ਉਹ ਨਰਮਾ ਖਤਮ ਹੋ ਗਿਆ। ਤੁਹਾਨੂੰ ਨਹੀਂ ਲੱਗਦਾ ਕਿ ਉਸ ਤਰ੍ਹਾਂ ਦਾ ਜਿਹੜਾ ਪਹਿਲਾਂ ਦਾ ਖੇਤੀ ਮਾੜੀ ਮਾਡਲ ਸੀਗਾ, ਜਿਵੇਂ ਪਹਿਲਾਂ ਛੋਲੇ ਬੀਜ ਲੈਂਦੇ ਸੀ, ਵੱਖਰੀਆਂ ਵੱਖਰੀਆਂ ਫਸਲਾਂ ਹੁੰਦੀਆਂ ਸੀ, ਜੇ ਉਸ ਤਰ੍ਹਾਂ ਦੀਆਂ ਫਸਲਾਂ ਹੋਣ, ਵੱਧ ਤੋਂ ਵੱਧ ਮਜ਼ਦੂਰਾਂ ਨੂੰ ਵੀ ਰੁਜ਼ਗਾਰ ਮਿਲੇ, ਤੁਹਾਨੂੰ ਲੱਗਦਾ ਕੀ ਕੀ ਸੋਚਦੇ ਇਸ ਬਾਰੇ?
ਅਸੀਂ ਤਾਂ ਸੋਚਦੇ ਹਾਂ ਵੀ ਨਰਮਾ ਹੋਣ ਲੱਗ ਜੇ, ਠੀਕ ਆ ਵੀ ਨਾਲੇ ਤਾਂ ਸਾਰੇ ਪਰਿਵਾਰ ਦਾ ਕੰਮ ਚੱਲੀ ਜਾਂਦਾ।
ਹੂੰ।
ਹੁਣ ਪਰਿਵਾਰ ਪਿੱਛੇ ਬੈਠਾ ਬੇਕਾਰ ਹੋਇਆ ਵੀ ਅਸੀਂ ਸਾਡਾ ਤਾਂ ਕੰਮ ਚੱਲੀ ਜਾਂਦਾ ਰਹਿੰਦਾ, ਚੱਲ ਬੰਦੇ ਦਾ ਕੰਮ ਤਾਂ ਮੁੱਕਦਾ ਹੀ ਨਹੀਂ ਗਾ।
ਹੂੰ।
ਅਤੇ ਇਸ ਕਰਕੇ ਅਸੀਂ ਤਾਂ ਕਹਿੰਦੇ ਹਾਂ ਵੀ ਨਰਮਾ ਦੂਰੀ ਤੋਂ ਬੀਜਣ ਲੱਗਣ ਲੋਕ।
ਹੂੰ।
ਹਾਂ, ਜ਼ਿਮੀਂਦਾਰ ਵੀ ਸੌਖੇ ਸੀ, ਅਸੀਂ ਵੀ ਸੌਖੇ ਸੀਗੇ, ਪੱਠੇ ਨੀਰੇ ਦਾ ਪਸ਼ੂ ਪਲ ਜਾਂਦੇ।
ਹੂੰ।
ਹੁਣ ਨਾ ਤਾਂ ਪਸ਼ੂ ਖੇਤਾਂ ਦੇ ਵਿੱਚ ਤਾਂ ਊਂ ਹੈ ਨਹੀਂ ਗਾ ਪੱਠੇ ਪੁੱਠੇ, ਅਤੇ ਪਸ਼ੂਆਂ ਪਸ਼ੂਆਂ ਨੂੰ ਖਰਾਬ ਹੀ ਆ ਕੰਮ।
ਹੂੰ। ਅੱਛਾ ਅੱਛਾ, ਪਹਿਲਾਂ ਇਹ ਸੀਗਾ ਕਿ ਹਰੇਕ ਮਜ਼ਦੂਰ ਦੇ ਘਰੇ ਵੀ ਪਸ਼ੂ ਬੱਝੇ ਹੁੰਦੇ ਸੀਗੇ, ਹੁਣ ਕਿੰਨੇ ਕੁ ਮਜ਼ਦੂਰਾਂ ਦੇ ਘਰਾਂ 'ਚੋਂ ਪਸ਼ੂ ਘੱਟ ਗਏ ਹੈਗੇ ਆ?
ਹਾਂਜੀ ਹਾਂਜੀ ਹਾਂ। ਨਹੀਂ ਜੀ, ਹੁਣ ਤਾਂ ਕਿਸੇ ਦੇ ਘਰੇ ਵਿਰਲੇ ਦੇ ਘਰੇ ਹੀ ਪਸ਼ੂ ਹੈ ਨਹੀਂ ਗਾ ਹੁਣ।
ਹੂੰ, ਕੀ ਕਾਰਨ ਮੰਨਦੇ ਆ ਵੀ ਕਾਹਤੋਂ ਘੱਟ ਗਏ ਹੈਗੇ ਆ?
ਇਹ ਜੀ ਐਂ ਘੱਟ ਗਿਆ, ਇੱਕ ਤਾਂ ਤੂੜੀ ਤੰਦ ਮਹਿੰਗਾ ਹੋ ਗਿਆ, ਇੱਕ ਜੇ ਪਸ਼ੂ ਰੱਖਦੇ ਪਸ਼ੂ ਖੁਰਾਕ ਬਹੁਤ ਖਾ ਜਾਂਦਾ।
ਹੂੰ।
ਊਂ ਬਣ ਤਾਂ ਜਾਂਦਾ ਖਰ ਤੇ ਜਦੋਂ ਖੁਰਾਕ ਖਵਾ ਕੇ ਪੰਜਾਹ ਹਜ਼ਾਰ ਖਵਾ ਕੇ ਜੇ ਲੱਖ ਦਾ ਵੇਚ ਤਾਂ ਕੀ ਫਾਇਦਾ, ਭਕਾਈ ਵੀ ਉਹ ਜਿਹੀ ਬਹੁਤ ਹੁੰਦੀ ਹੈ ਨਾ।
ਹੂੰ।
ਲੱਖ ਦਾ ਵੇਚਦਾ ਨਹੀਂ, ਗਰੀਬ ਦਾ ਨਹੀਂ ਲੱਖ ਦਾ ਵਿਕਦਾ ਗਾ।
ਅੱਛਾ, ਗਰੀਬ ਦਾ ਪਸ਼ੂ ਮੰਨ ਲਾ ਵੀ ਇਹ ਕਹਿ ਦਿੰਦੇ ਹੈਗੇ ਜਿਵੇਂ ਤਕੜੇ ਕੋਲੇ ਅ, ਲਟਰ ਕੁੱਤਾ ਹੋਵੇ ਉਹ ਵੀ ਕੰਪਨੀ ਦਾ ਬਣ ਜਾਂਦਾ, ਇਹ ਗੱਲ ਹੈਗੀ ਆ?
ਹਾਂ ਹਾਂ ਹਾਂ, ਸਹੀ ਹੈ, ਸਹੀ ਹੈ, ਸਹੀ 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 ਹੈ।
ਅੱਛਾ।
ਇਹ ਗੱਲ ਹੈ ਜੀ।
ਅੱਛਾ ਬਈ, ਇਹ ਦੱਸਿਓ ਕਿ ਤੁਸੀਂ ਲੰਮਾ ਸਮਾਂ ਸੀਰਾਂ ਦੇ ਵਿੱਚ ਕੱਟਿਆ ਹੈਗਾ। ਸੀਰ ਦੀ ਜ਼ਿੰਦਗੀ ਇੱਕ ਵੱਖਰੀ ਜ਼ਿੰਦਗੀ ਹੁੰਦੀ ਆ, ਆਹ ਜ਼ਿੰਦਗੀ ਆ ਜਿਹੜੀ ਹੋਰ ਤਰ੍ਹਾਂ ਦੀ ਜ਼ਿੰਦਗੀ ਹੈਗੀ ਆ, ਦੋਨਾਂ ਦੇ ਵਿੱਚ ਕੀ ਫਰਕ ਹੈਗਾ?
ਇਹ ਫਰਕ ਤਾਂ ਸਾਰਾ ਹੀ ਆ। ਇੱਕ ਜ਼ਿਮੀਂਦਾਰ ਵੀ ਆਪਦੇ ਸਹੂਲਤ ਸਹੀ ਹੁੰਦਾ, ਉਹਨੇ ਕਿਉਂ ਲੱਖ ਰੁਪਈਆ ਜਾਂ ਨਗਦ ਦੇ ਤਾ ਆਪਾਂ ਨੂੰ, ਉਹ ਬੰਦਾ ਉਹਦਾ ਗੁਲਾਮ ਹੋ ਜਾਂਦਾ।
ਹੂੰ।
ਜੇ ਹੁਣ ਤਕਰੀਬਨ ਅੱਜ ਲੱਖ ਰੁਪਈਆ ਫੜ ਲਿਆ, ਮੁੜ ਕੇ ਉਹ ਤੋਂ ਖਰਚਾ ਵੀ ਬੰਦੇ ਨੂੰ ਚਾਹੀਦਾ।
ਹੂੰ।
ਖਰਚਾ ਖਾ ਕੇ ਜੇ ਹੁਣ ਉਹਦਾ ਨਹੀਂ ਕੰਮ ਕਰਦਾ, ਉਹ ਖਰਚੇ ਨੂੰ ਹੱਥ ਘੁੱਟ ਜਾਂਦਾ।
ਹੂੰ।
ਇਸ ਕਰਕੇ ਹੁਣ ਆਪਦਾ ਵੀ ਵਧੀਆ ਜ਼ਿੰਦਗੀ ਹੈ। ਮੈਂ ਤਾਂ ਨਸੀਰ 'ਚ ਮਹਾਰਾਜ ਹਰ ਇੱਕ ਬੰਦੇ ਦਾ ਖਹਿੜਾ ਛੁਡਾਵੇ।
ਅੱਛਾ ਬਈ, ਇਹ ਦੱਸਿਓ ਕਿ ਤੁਸੀਂ ਕਿਵੇਂ ਆ ਜਿਹੜਾ ਇਸ ਸੀ- ਸੀਰ ਦੇ ਵਿੱਚੋਂ ਨਿਕਲੇ ਹੈਗੇ ਆ, ਅ, ਕਿਉਂਕਿ ਆਖਰ ਦੇ ਉੱਤੇ ਕਹਿੰਦੇ ਹੈਗੇ ਕਿ ਹਰ ਵਾਰੀ ਆ ਜਿਹੜਾ ਲੱਖ ਦੋ ਲੱਖ ਰੁਪਈਆ ਜਿਹੜਾ ਸਿਰ ਟੁੱਟ ਜਾਂਦਾ ਤੇ ਬੰਦਾ ਇਸੇ ਤਰੀਕੇ ਦੇ ਨਾਲ ਆ ਜਿਹੜਾ ਉਮਰ ਭਰ ਆ ਜਿਹੜਾ ਐਂ ਹੀ ਲੱਗਾ ਰਹਿੰਦਾ ਹੈਗਾ ਵੀ ਰਾਤ ਨੂੰ ਵੀ ਨਹੀਂ ਖਹਿੜਾ ਛੁੱਟਦਾ ਹੈਗਾ ਕਈ ਕਈ ਵਾਰੀ, ਤੇ ਕੀ ਤਰੀਕਾ ਅਪਣਾਇਆ ਵੀ ਸੀਰ ਦੀ ਜ਼ਿੰਦਗੀ ਤੋਂ ਫਿਰ ਖਹਿੜਾ ਛੁਡਾਇਆ ਹੈਗਾ?
ਸੀਰ ਦੀ ਜ਼ਿੰਦਗੀ ਹੋਈ ਆਈ ਆ, ਜਦੋਂ ਤਾਂ ਬੰਦਾ ਇਕੱਲਾ ਹੋਵੇ, ਇਕੱਲਾ ਬੰਦਾ ਤਾਂ ਨਹੀਂ ਨਿਕਲ ਸਕਦਾ ਸੀਰ ਚੋਂ।
ਹੂੰ।
ਜਦੋਂ ਪਿੱਛੇ ਪਰਿਵਾਰ ਦਾ ਮਾੜਾ ਜਿਹਾ ਆਸਰਾ ਹੋ ਜੇ, ਫਿਰ ਚੱਲ ਆਪਦੀ ਲੱਦ ਪਲੱਦ ਕਰਕੇ ਬੰਦਾ ਸੀਰ ਚੋਂ ਕੇਰਾਂ ਨਿਕਲ ਜਾਂਦਾ। ਉਹ ਬਾਅਦ ਚ ਦੋ ਚਾਰ ਸਾਲ ਟਾਇਟ ਤਾਂ ਰਹਿੰਦਾ ਜ਼ਰੂਰ, ਪਰ ਮੁੜ ਕੇ ਜੇ ਆਪਦੀ ਮਿਹਨਤ ਕਰੇ ਤਾਂ ਬੰਦਾ ਨਹੀਂ ਭੁੱਖਾ ਮਰਦਾ ਗਾ।
ਅੱਛਾ।
ਹਾਂ।
ਅੱਛਾ, ਸੀਰ ਨਾਲੋਂ ਹੁਣ ਚੰਗੇ ਪੈਸੇ ਬਣ ਜਾਂਦੇ ਹੈਗੇ, ਅੱਗੇ ਬਚਤ ਹੁੰਦੀ ਸੀ ਜਾਂ ਹੁਣ ਬਚਤ ਹੁੰਦੀ ਆ?
ਨਹੀਂ ਜੀ, ਹੁਣ ਤਾਂ ਬਚਤ ਤਾਂ ਠੀਕ ਆ। ਚੱਲ ਹੁਣ ਜ਼ਿੰਦਗੀ ਐਂ ਤਾਂ ਹੈਗੀ ਆ ਨਾ ਵੀ ਰਾਤ ਨੂੰ ਤਾਂ ਨਹੀਂ ਕੋਈ ਪਰਿਵਾਰ ਵੀ ਰਾਤ ਨੂੰ ਤਾਂ ਨਹੀਂ ਕੋਈ ਪਰੇਸ਼ਾਨ ਕਰਦਾ ਗਾ। ਹੁਣ ਜਦੋਂ ਘਰੇ ਆਉਂਦੇ ਸੀਗੇ, ਉਦੋਂ ਹੀ ਅਗਲਾ ਫੋਨ ਕਰ ਦਿੰਦਾ ਮਗਰ ਦੀ ਮਗਰ, ਯਾਰ ਆਪਣੀ ਮੋਟਰ ਚੱਲੀ ਜਾਂਦੀ ਯਾਰ, ਉਹਨੂੰ ਸੰਭਾਲ ਜਾ ਕੇ, ਹੈ ਨਾ।
ਹੂੰ। ਹੂੰ।
ਅਤੇ ਹੁਣ ਚੱਲ ਉਸ ਉਹ ਉਹ ਜ਼ਿੰਦਗੀ ਨਾਲੋਂ ਠੀਕ ਆ।
ਅੱਛਾ
ਆਪਦਾ ਵਧੀਆ ਮਿਹਨਤ ਕਰਦੇ ਆ, ਵਧੀਆ ਮੌਜਾਂ ਕਰਦੇ ਆ।
ਜੀ। ਅੱਛਾ ਬਈ, ਨਵੀਂ ਸਰਕਾਰ ਆਈ ਹੈਗੀ ਆ, ਕੁਛ ਨਵਾਂ ਮਜ਼ਦੂਰਾਂ ਦੀ ਜ਼ਿੰਦਗੀ ਦੇ ਵਿੱਚ ਵਾਪਰਿਆ ਹੈਗਾ, ਕੁਛ ਨਵੀਆਂ ਸਹੂਲਤਾਂ ਆਈਆਂ ਹੈਗੀਆਂ ਕੁਛ?
ਨਹੀਂ, ਸਾਨੂੰ ਤਾਂ ਨਹੀਂ ਹਾਲੇ ਤੱਕ ਕੋਈ ਵੀ ਆਏਗੀ।
ਸਮਾਨ ਸਰਕਾਰ ਨੇ ਲੱਗਦਾ ਨਹੀਂ ਤੁਹਾਨੂੰ ਚੰਗਾ ਕੀਤਾ ਕੁਛ?
ਚੰਗਾ ਜੇ ਹੁਣ ਸਾਨੂੰ ਕੁਛ ਨਾ ਕੁਛ ਦੇਣਗੇ ਤਾਂ ਤਾਂ ਹੀ ਕਰਨ ਆਖਾਂਗੇ, ਤੇ ਫਿਰ ਜਿੰਨੇ ਚਿਰ ਕੁਛ ਮਿਲਦਾ ਨਹੀਂ ਗਾ, ਅਸੀਂ ਤਾਂ ਆਪਦੀ ਮਿਹਨਤ ਕਰਦੇ ਹਾਂ ਅਤੇ ਖਾਂਦੇ ਹਾਂ।
ਹੂੰ। ਅੱਛਾ।
ਹਾਂ।
ਠੀਕ ਹੈ। ਅੱਛਾ ਬਾਈ ਜੀ, ਅ, ਜਿਹੜੇ ਲੋਕ ਤੁਹਾਡੀ ਵੀਡੀਓ ਦੇਖ ਰਹੇ ਹੈਗੇ ਆ, ਕਿਉਂਕਿ ਆਮ ਤੌਰ ਤੇ ਇਹ ਕਹਿੰਦੇ ਹੈਗੇ ਨਾ ਵੀ ਪੰਜਾਬ ਦੇ ਵਿੱਚ ਵੀ ਲੋਕੀ ਕਹਿੰਦੇ ਵੀ ਕੰਮ ਧੰਦਾ ਹੀ ਹੈ ਨਹੀਂ ਗਾ ਇੱਥੇ, ਬੇਰੁਜ਼ਗਾਰੀ ਆ, ਕੰਮ ਖਤਮ ਹੋਈ ਜਾਂਦਾ ਹੈਗਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ ਜੀ, ਜਿਹੜੇ ਬੰਦੇ ਨੇ ਨਹੀਂ ਕੰਮ ਕਰਨਾ ਗਾ, ਉਹਦੇ ਵਾਸਤੇ ਹੈ ਨਹੀਂ ਗਾ। ਜਿਹੜੇ ਬੰਦੇ ਨੇ ਕੰਮ ਕਰਨਾ, ਨਹੀਂ ਭੁੱਖਾ ਮਰਦਾ ਗਾ ਉਹ।
ਜੀ।
ਠੀਕ ਆ, ਵਧੀਆ ਆਪਦਾ ਜੇ ਕੰਮ ਕਰੂਗਾ ਬੰਦਾ, ਜੇ ਘਰੋਂ ਹੀ ਨਾ ਉੱਠ ਕੇ ਆਊਗਾ ਤਾਂ ਬੰਦੇ ਨੇ ਕੰਮ ਤਾਂ ਕੀ ਕਰਨਾ। ਅਸੀਂ ਆਪਦਾ ਤੜਕੇ ਸਦਿਆਂ ਉੱਠਦੇ ਹਾਂ, ਸ਼ਾਮ ਤੱਕ ਆਪਦਾ ਕੰਮ ਕਰਦੇ ਹਾਂ, ਵਧੀਆ ਆਪਦੀ ਮਜ਼ਦੂਰੀ ਕਰਦੇ ਹਾਂ ਜੀ।
ਅੱਛਾ, ਪੈਂਤੀ ਰੁਪਈਏ ਡਰੰਮੀ ਦੇ ਬਹੁਤ ਹੈਗੇ ਆ ਜਾਂ ਤੁਹਾਨੂੰ ਲੱਗਦਾ ਵੀ ਥੋੜ੍ਹੇ ਆ?
ਅਸੀਂ ਤਾਂ ਥੋੜ੍ਹੇ ਜਾਣੇ ਜੀ, ਅਤੇ ਪੈਂਤੀ ਰੁਪਈਏ ਚੱਲ ਹੁਣ ਇੰਨਾ ਵੀ ਪੰਜ ਰੁਪਏ ਤੇਲ ਮੱਚ ਜਾਂਦਾ, ਤੀਹ ਕੁ ਰੁਪਈਏ ਚੱਲ ਬਚੀ ਜਾਂਦੇ, ਚੱਲ ਫਿਰ ਵੀ ਵਿਹਲੇ ਬਹਿਣ ਨਾਲੋਂ ਠੀਕ ਆ, ਆਪਦਾ ਰੁਜ਼ਗਾਰ ਚੱਲੀ ਜਾਂਦਾ ਜੀ।
ਅੱਛਾ। ਅੱਛਾ, ਠੀਕ ਹੈ, ਧੰਨਵਾਦ।
ਧੰਨਵਾਦ।